ਲਓ ਵੀ ਨਹੀਂ ਰੀਸਾਂ, ਨਹੀਂ ਰੀਸਾਂ, ਨਹੀਂ ਰੀਸਾਂ, ਵਾਕਈ ਵੱਡਾ ਡੀਪੂ ਦੀਆਂ ਨਹੀਂ ਰੀਸਾਂ। ਪੈਂਤੀ ਪੈਂਤੀ ਸੌ ਵਾਲੀਆਂ ਹੁੱਡੀਆਂ ਕਰਤੀਆਂ ਸਿਰਫ ਛੇ ਸੌ ਬਵੰਜਾ ਦੇ ਵਿੱਚ, ਛੇ ਸੌ ਬਵੰਜਾ ਦੇ ਵਿੱਚ ਰੇਟ ਲੈ ਕੇ ਲਾਤੇ ਆ। ਪੱਚੀ ਪੱਚੀ ਸੌ ਨਹੀਂ, ਸਿਰਫ ਪੰਜ ਸੌ ਪੰਜਾਹ, ਪੰਜ ਸੌ ਪੰਜਾਹ, ਪੰਜ ਸੌ ਪੰਜਾਹ ਦੀ।
ਹੁਣ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਨਹੀਂ ਮੰਗਾਉਣੇ, ਤੁਸੀਂ ਆਪਣੀ ਪਸੰਦ ਦੇ ਵੱਡਾ ਡਿਪੂ ਤੋਂ ਅੱਗੇ ਲੈ ਕੇ ਜਾਣੇ ਹੈਗੇ ਆ। ਇੰਨੇ ਸੋਹਣੇ ਸੋਹਣੇ ਆਰਟੀਕਲ ਤੁਹਾਡੇ ਵਾਸਤੇ ਆ ਚੁੱਕੇ।
ਰੰਗ ਜਿੱਦਾਂ ਦਾ ਲੈਣਾ ਲੈ ਲਿਓ, ਗੂੜਾ ਲੈ ਜਾਓ, ਫਿੱਕਾ ਲੈ ਜਾਓ, ਨੀਲਾ ਲੈ ਲਿਓ, ਕਾਲਾ ਲੈ ਲਿਓ। ਦੇਖੋ ਜੀਨ ਦੀਆਂ ਪੈਂਟਾਂ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ। ਜਿਹੜਾ ਤੁਸੀਂ ਲੈਣਾ ਤੀਹ ਹਜ਼ਾਰ ਰੁਪਏ ਦਾ ਕੱਪੜਾ, ਇੱਥੇ ਤੁਹਾਨੂੰ ਅਸੀਂ ਦੇ ਦੇਣਾ ਸੱਤ ਅੱਠ ਹਜ਼ਾਰ ਰੁਪਏ ਦੇ ਵਿੱਚ। ਆ ਦੇਖੋ ਡਿਜ਼ਾਈਨਰ ਪੈਂਟਾਂ ਲੈ ਜਾਓ ਜੀ, ਮਿੱਟੀ ਦੇ ਭਾਅ ਕਰਦੇ, ਮਿੱਟੀ ਦੇ ਭਾਅ। ਕੱਲੀ ਸਮਾਈ ਪੈਂਤੀ ਸੌ ਰੁਪਈਆ, ਕੋਈ ਲੈਂਦਾ ਚਾਰ ਹਜ਼ਾਰ ਰੁਪਈਆ। ਸਾਡੇ ਕੋਲੋਂ ਰੈਡੀਮੇਡ ਕੋਟ ਪੈਂਟ ਲੈ ਜਾਓ ਚੌਂਤੀ ਸੌ ਪੰਜਾਹ ਚ, ਲੈਂਦੇ ਹੋ ਪੱਚੀ ਪੱਚੀ ਹਜ਼ਾਰ, ਛੱਬੀ ਛੱਬੀ ਹਜ਼ਾਰ, ਬਾਈ ਬਾਈ ਹਜ਼ਾਰ। ਇੱਥੇ ਕਰਤੇ ਮਿੱਟੀ ਦੇ ਰੇਟ, ਮਿੱਟੀ ਦੇ ਰੇਟ, ਮਿੱਟੀ ਦੇ ਰੇਟ।
ਮੈਂ ਟਰੈਕ ਸੂਟ ਦੇਖੋ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ। ਦੇਖੋ ਨਾ, ਭਾਵੇਂ ਤੁਸੀਂ ਮੀਂਹ 'ਚ ਪਾਏ ਖੜੇ ਰਹੋ, ਮਾਰਾ ਪਾਣੀ ਸਲਿੱਪਾਂ ਮਾਰੂ, ਸਲਿੱਪਾਂ ਜਿਹਦਾ ਪਹਾੜ ਤੋਂ ਰੁੜਦਾ ਹੁੰਦਾ। ਨਾਲ ਦੇਖੋ ਲੋਅਰ ਵੀ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਆ। ਅਲੱਗ-ਅਲੱਗ ਆਰਟੀਕਲ ਤੇ ਅਲੱਗ-ਅਲੱਗ ਡਿਜ਼ਾਈਨਿੰਗ ਮੈਨੀ ਹੈਗੀ ਆ।
ਕੋਈ ਪੰਜ ਹਜ਼ਾਰ ਨਹੀਂ, ਕੋਈ ਛੇ ਹਜ਼ਾਰ ਨਹੀਂ। ਉਹ ਤੁਸੀਂ ਜਾਣਾ ਨਾਈਟ ਪਾਰਟੀ ਤੇ, ਤੁਸੀਂ ਜਾਣਾ ਹੋਰ ਕਿਤੇ। ਡਿਜ਼ਾਈਨਰ ਕੁੜਤੇ ਪਜਾਮੇ, ਡਿਜ਼ਾਈਨਰ ਕੁੜਤੇ ਪਜਾਮੇ ਆ ਗਏ ਜੀ, ਜਿੰਨੇ ਮਰਜ਼ੀ ਲੈ ਜਾਓ। ਲਓ ਵੀ ਨਹੀਂ ਰੀਸਾਂ, ਨਹੀਂ ਰੀਸਾਂ, ਨਹੀਂ ਰੀਸਾਂ, ਵਾਕਈ ਵੱਡਾ ਡੀਪੂ ਦੀਆਂ ਨਹੀਂ ਰੀਸਾਂ। ਜਿਹੜੀਆਂ ਬਾਜ਼ਾਰਾਂ ਦੇ ਵਿੱਚ ਲੈਂਦੇ ਹੋ ਹੁੱਡੀਆਂ, ਕੋਈ ਦਿੰਦਾ ਤਿੰਨ ਹਜ਼ਾਰ, ਕੋਈ ਦਿੰਦਾ ਪੈਂਤੀ ਸੌ, ਪੈਂਤੀ ਪੈਂਤੀ ਸੌ ਵਾਲੀਆਂ ਹੁੱਡੀਆਂ ਕਰਤੀਆਂ ਸਿਰਫ ਛੇ ਸੌ ਬਵੰਜਾ ਦੇ ਵਿੱਚ, ਛੇ ਸੌ ਬਵੰਜਾ ਦੇ ਵਿੱਚ ਲੱਗ ਗਈ ਸੇਲ। ਤੁਸੀਂ ਲੈਣੀਆਂ ਹੁੱਡੀਆਂ, ਲੌਂਗ ਕੋਟ, ਟਰੈਕ ਸੂਟ ਦੇ ਵਿੱਚ ਬਹੁਤ ਸਾਰੇ ਫਾਇਦੇ ਕਰਨੇ ਆ। ਠੰਡ ਵਾਲੇ ਕੱਪੜੇ ਲੈਣੇ, ਗਰਮੀ ਵਾਲੇ ਕੱਪੜੇ ਲੈਣੇ, ਦੋਨੇ ਚੀਜ਼ਾਂ ਇੱਕੋ ਹੀ ਛੱਤ ਹੇਠਾਂ। ਕੌਡੀਆਂ ਦੇ ਭਾਅ ਕਰਦੇ ਭਾਈ ਜੀ, ਕਹਿੰਦੇ ਕੌਡੀਆਂ ਦੇ ਭਾਅ ਕੱਪੜਾ।
ਭਾਜੀ ਕੋਡੀਆਂ ਪਾ ਛੇ ਸੌ ਬਵੰਜਾ ਮਾਰਾ ਤੁਹਾਡੇ ਵਾਸਤੇ ਹੈਗੀਆਂ। ਹੁੱਡੀਆਂ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ, ਜੈਂਟਲੀ ਜੈਂਟਲੀ ਸ਼ੇਡਾਂ ਮਾਰਾ ਤੁਹਾਨੂੰ ਠੰਡ ਲੱਗਣ ਦੇਣੀ ਹੈਗੀ। ਆਪਾਂ ਤੁਹਾਨੂੰ ਅਲੱਗ-ਅਲੱਗ ਆਰਟੀਕਲ ਦੇਣੇ, ਅਲੱਗ-ਅਲੱਗ ਤੁਹਾਨੂੰ ਰੇਂਜਾਂ ਦੇਣੀਆਂ ਹੈਗੀਆਂ, ਪਸੰਦ ਤੁਹਾਡੀ ਹੈਗੀ ਆ। ਤੁਸੀਂ ਆਪਣੀ ਚੁਆਇਸ ਦੇ ਕੋਲ ਜਿੱਦਾਂ ਦੇ ਮਰਜ਼ੀ ਕਲਰ ਲੈ ਕੇ ਜਾ ਸਕਦੇ ਹੈਗੇ ਆ। ਮਹਾਰਾਜ ਦੇਖੋ ਠੰਡ ਨੂੰ ਗਰਮੀ ਲੱਗਣ ਲੱਗ ਪਣੀ ਹੈਗੀ ਆ, ਕਿਉਂਕਿ ਤੁਹਾਡੇ ਵਾਸਤੇ ਕੱਪੜੇ ਇੰਨੇ ਗਰਮ ਗਰਮ ਆ ਚੁੱਕੇ ਹੈਗੇ। ਦੇਖੋ ਕਿੰਨੇ ਕਿੰਨੇ ਜੈਂਟਲੀ ਜੈਂਟਲੀ ਚੀਜ਼ਾਂ ਆ ਚੁੱਕੀਆਂ ਹੈਗੀਆਂ। ਤੁਹਾਨੂੰ ਸਾਈ ਹਰ ਤਰ੍ਹਾਂ ਮੈਨ ਹੈਗੇ ਆ, ਅਲੱਗ-ਅਲੱਗ ਰੇਟ ਹੈਗਾ। ਮੈਂ ਕਿਹਾ ਛੇ ਸੌ ਬਵੰਜਾ ਸ਼ੁਰੂ ਤੇ ਪਸੰਦ ਤੁਹਾਡੀ ਹੈਗੀ ਆ।
ਲਓ ਜੀ ਹੁੱਡੀਆਂ ਦੇ ਨਾਲ ਨਾਲ ਆ ਗਈਆਂ ਸਵੈਟ ਸ਼ਰਟਾਂ। ਦੇਖੋ ਰੰਗ, ਦੇਖੋ ਡਿਜ਼ਾਈਨ, ਦੇਖੋ ਸਾਈਜ਼, ਮਿੱਟੀ ਦੇ ਭਾਅ ਕਰਤੇ, ਮਿੱਟੀ ਦੇ ਭਾਅ ਕਰਤੇ। ਲੈ ਜਾਓ, ਲੈ ਜਾਓ, ਲੈ ਜਾਓ। ਕੋਈ ਪੰਜ ਸੌ, ਕੋਈ ਛੇ ਸੌ, ਕੋਈ ਸੱਤ ਸੌ। ਆਹ ਦੇਖੋ ਰੇਟ ਲੈ ਕੇ ਲਾਤੇ ਆ, ਪੱਚੀ ਪੱਚੀ ਸੌ ਨਹੀਂ, ਸਿਰਫ ਪੰਜ ਸੌ ਪੰਜਾਹ, ਪੰਜ ਸੌ ਪੰਜਾਹ, ਪੰਜ ਸੌ ਪੰਜਾਹ। ਡਿਜ਼ਾਈਨ ਦੇਖੋ ਤੁਸੀਂ, ਆਹ ਦੇਖੋ ਬਟਨ ਦੇਖੋ ਤੁਸੀਂ, ਚੀਜ਼ਾਂ ਦੇਖੀ ਜਾਓ। ਅੱਜ ਬਹੁਤ ਸਾਰੇ ਫਾਇਦੇ ਕਰਨੇ ਜਿਨ੍ਹਾਂ ਦੇ ਵੀਜ਼ੇ ਲੱਗ ਗਏ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਸਟੂਡੈਂਟ ਵੀਜ਼ੇ। ਤੁਸੀਂ ਚੱਲਿਓ ਬਾਹਰ, ਆ ਜਾਓ, ਟੈਚੀ ਭਰ ਭਰ ਕੇ ਕੱਪੜਾ ਲੈ ਜਾਓ, ਟੈਚੀ ਭਰ ਭਰ ਕੇ।
ਮੈਂ ਕਿਹਾ ਚਾਹੇ ਲਿਓ ਮਰੂਤੀ, ਚਾਹੇ ਲਿਓ ਥਾਰ, ਤੁਹਾਡੇ ਵਾਸਤੇ ਟੀ-ਸ਼ਰਟ ਵੀ ਆ ਚੁੱਕੀਆਂ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰਾਂ ਦੀਆਂ, ਦੇਖੋ ਜੈਂਟਲੀ ਜੈਂਟਲੀ ਸ਼ੇਡਾਂ ਆ ਚੁੱਕੀਆਂ ਹੈਗੀਆਂ। ਚਾਹੇ ਤੁਸੀਂ ਹਾਫ ਸਲੀਵ ਲੈ, ਚਾਹੇ ਤੁਸੀਂ ਫੁੱਲ ਲੈ ਜਾਓ, ਪਸੰਦ ਤੁਹਾਡੀ ਹੈਗੀ। ਦੇਖੋ ਕਿੰਨੇ ਕਿੰਨੇ ਟੋਰੀ ਆਰਟੀਕਲ ਆ ਚੁੱਕੇ ਹੈਗੇ ਆ। ਹੁਣ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਨਹੀਂ ਮੰਗਾਉਣੇ, ਤੁਸੀਂ ਆਪਣੀ ਪਸੰਦ ਦੇ ਵੱਡਾ ਡਿਪੂ ਤੋਂ ਅੱਗੇ ਲੈ ਕੇ ਜਾਣੇ ਹੈਗੇ ਆ। ਇੰਨੇ ਸੋਹਣੇ ਸੋਹਣੇ ਆਰਟੀਕਲ ਤੁਹਾਡੇ ਵਾਸਤੇ ਆ ਚੁੱਕੇ ਆ।
ਲਓ ਵੀ ਭਾਵੇਂ ਭੀੜੀਆਂ, ਭਾਵੇਂ ਖੁੱਲੀਆਂ, ਭਾਵੇਂ ਸਕਿੰਨੀ, ਭਾਵੇਂ ਬੂਟ ਕੱਟ, ਜੀਨ ਦੀਆਂ ਪੈਂਟਾਂ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ ਆ ਗਈ ਆ। ਰੰਗ ਜਿੱਦਾਂ ਦਾ ਲੈਣਾ ਲੈ ਲਓ, ਗੂੜਾ ਲੈ ਜਾਓ, ਫਿੱਕਾ ਲੈ ਜਾਓ, ਨੀਲਾ ਲੈ ਲਓ, ਕਾਲਾ ਲੈ ਲਓ। ਦੇਖੋ, ਜੀਨ ਦੀਆਂ ਪੈਂਟਾਂ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ। ਤੁਸੀਂ ਜੌਗਰ ਲੈਣੇ ਹੈਗੇ ਆ, ਆਹ ਦੇਖੋ ਜੀ, ਇਹਦੇ ਵਿੱਚ ਬਹੁਤ ਸਾਰੀ ਵੈਰਾਈਟੀ। ਤੁਸੀਂ ਕਾਟਨ ਦੀਆਂ ਪੈਂਟਾਂ ਲੈਣੀਆਂ, ਇਹਦੇ ਵਿੱਚ ਬਹੁਤ ਸਾਰੀ ਵੈਰਾਈਟੀ। ਹਰ ਇੱਕ ਚੀਜ਼ ਕੌਡੀਆਂ ਦੇ ਭਾਅ। ਬਾਜ਼ਾਰ 'ਚ ਜਿਹੜਾ ਤੁਸੀਂ ਲੈਣਾ ਤੀਹ ਹਜ਼ਾਰ ਰੁਪਏ ਦਾ ਕੱਪੜਾ, ਇੱਥੇ ਤੁਹਾਨੂੰ ਅਸੀਂ ਦੇ ਦੇਣਾ ਸੱਤ ਅੱਠ ਹਜ਼ਾਰ ਰੁਪਏ ਦੇ ਵਿੱਚ। ਆਹ ਦੇਖੋ, ਡਿਜ਼ਾਈਨਰ ਪੈਂਟਾਂ ਲੈ ਜਾਓ ਜੀ, ਮਿੱਟੀ ਦੇ ਭਾਅ ਕਰਤੇ, ਮਿੱਟੀ ਦੇ ਭਾਅ।
ਦੇਖੋ, ਗਰਮ ਗਰਮ ਲੋਅਰ ਵੀ ਆ ਚੁੱਕੇ ਹੈਗੇ ਆ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ। ਡਿਜ਼ਾਈਨ ਤੁਹਾਨੂੰ ਵੱਖੋ ਵੱਖ ਦੀ ਮਿਲਣੀ ਹੈਗੀ ਆ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਜਿੱਦਾਂ ਮਰਜ਼ੀ ਲੈ ਕੇ ਜਾ ਸਕਦੇ ਹੈਗੇ ਆ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਤੇ ਅਲੱਗ-ਅਲੱਗ ਡਿਜ਼ਾਈਨਿੰਗ ਹੈਗੀ ਆ। ਕਲਰ ਬਹੁਤ ਜ਼ਿਆਦਾ ਆ ਚੁੱਕੇ ਹੈਗੇ ਆ। ਤੁਸੀਂ ਸਾਈਜ਼ ਵੀ ਆਪਣੀ ਚੁਆਇਸ ਦੇ ਅਕੋਰਡਿੰਗ ਜਿੱਦਾਂ ਚਾਹੀਦੀ ਲੈ ਕੇ ਜਾ ਸਕਦੇ ਹੈਗੇ ਆ। ਇੰਨੇ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ। ਤੁਸੀਂ ਵੱਡਾ ਡਿਪੂ ਆਪਣੀ ਪਸੰਦ ਦੇ ਅਕੋਰਡਿੰਗ ਜਿੱਦਾਂ ਚਾਹੀਦੀ ਲੈ ਕੇ ਜਾ ਸਕਦੇ ਆ।
ਲਓ ਜੀ, ਦਰਜੀ ਲੈਂਦੇ ਕੱਲੀ ਸਮਾਈ ਪੈਂਤੀ ਸੌ ਰੁਪਈਆ, ਕੋਈ ਲੈਂਦਾ ਚਾਰ ਹਜ਼ਾਰ ਰੁਪਈਆ। ਸਾਡੇ ਕੋਲੋਂ ਰੈਡੀਮੇਡ ਕੋਟ ਪੈਂਟ ਲੈ ਜਾਓ ਚੌਂਤੀ ਸੌ ਪੰਜਾਹ ਚ। ਚਾਹੇ ਤੁਸੀਂ ਇਹ ਡਿਜ਼ਾਈਨ ਲੈ ਜਾਓ, ਚਾਹੇ ਤੁਸੀਂ ਇਦਾਂ ਦਾ ਡਿਜ਼ਾਈਨ ਲੈ ਜਾਓ, ਚੌਂਤੀ ਸੌ ਪੰਜਾਹ ਦੇ ਵਿੱਚ ਟੂ ਪੀਸ ਕੋਟ ਪੈਂਟ, ਉਨਤਾਲੀ ਸੌ ਪੰਜਾਹ ਦੇ ਵਿੱਚ ਥ੍ਰੀ ਪੀਸ ਕੋਟ ਪੈਂਟ। ਆ ਵੀ ਚੈੱਕ ਕਰੋ ਜੀ, ਜਿਹੜੇ ਲੈਂਦੇ ਹੋ ਪੱਚੀ ਪੱਚੀ ਹਜ਼ਾਰ, ਛੱਬੀ ਛੱਬੀ ਹਜ਼ਾਰ, ਬਾਈ ਬਾਈ ਹਜ਼ਾਰ, ਇੱਥੇ ਕਰਤੇ ਮਿੱਟੀ ਦੇ ਰੇਟ, ਮਿੱਟੀ ਦੇ ਰੇਟ, ਮਿੱਟੀ ਦੇ ਰੇਟ। ਐਦਾਂ ਦੇ ਡਿਜ਼ਾਈਨਰ ਕੋਟ ਪੈਂਟ ਵੀ ਤੁਹਾਨੂੰ ਮਿਲ ਜਾਣੇ ਇੱਥੇ। ਆ ਜਾਓ, ਫਾਇਦਾ ਲੈ ਜਾਓ। ਸਿਰਫ ਅੱਠ ਹਜ਼ਾਰ ਰੁਪਏ ਦਵਾਂਗੇ ਜੀ, ਅੱਠ ਹਜ਼ਾਰ ਰੁਪਏ ਚ।
ਬਾਰਾਂ ਸੌ ਪਚਾਨਵੇਂ ਟਰੈਕ ਸੂਟ ਦੇਖੋ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ। ਦੇਖੋ ਹਾਂ, ਭਾਵੇਂ ਤੁਸੀਂ ਮੀਂਹ 'ਚ ਪਾਏ ਖੜੇ ਰਹੋ, ਮਾਰਾ ਪਾਣੀ ਸਲਿੱਪਾਂ ਮਾਰੂ, ਸਲਿੱਪਾਂ ਜਿਹਦਾ ਪਹਾੜ ਤੋਂ ਰੁੜਦਾ ਹੁੰਦਾ। ਨਾਲ ਦੇਖੋ ਲੋਅਰ ਵੀ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਆ। ਅਲੱਗ-ਅਲੱਗ ਆਰਟੀਕਲ ਤੇ ਅਲੱਗ-ਅਲੱਗ ਡਿਜ਼ਾਈਨਿੰਗ ਮੈਨੀ ਹੈਗੀ ਆ। ਆ ਦੇਖੋ ਸੋਲਾਂ ਸੌ ਪੰਜਾਹ ਕਿੰਨੇ ਕਿੰਨੇ ਸੋਹਣੇ ਟਰੈਕ ਸੂਟ ਆ ਚੁੱਕੇ ਆ। ਦੇਖੋ ਫਰੰਟ ਦੇਖੋ ਤੇ ਨਾਲ ਦੇਖੋ ਬੈਕ ਦੇਖੋ। ਸਾਡੇ ਵੀਰ ਕਮਲੇ ਹੋਏ ਪਏ ਚੀਜ਼ਾਂ ਲੱਭਦੇ, ਜੋ ਲੱਭਦੀਆਂ ਮਾਰਾ ਰੇਟ ਬਹੁਤ ਹੁੰਦੇ ਆ। ਤੁਸੀਂ ਵੱਡਾ ਡਿਪੂ ਤੋਂ ਅਗਲੇ ਸਿਰਫ ਸੋਲਾਂ ਸੌ ਤੇ ਪੰਜਾਹ ਰੁਪਏ ਵਿੱਚ।
ਲੈ ਜਾਓ, ਲੈ ਜਾਓ, ਲੈ ਜਾਓ ਭਾਈ, ਬਲੇਜ਼ਰਾਂ ਵੀ ਲੈ ਜਾਓ। ਦੇਖੋ ਚੀਜ਼ਾਂ, ਦੇਖੋ ਚੀਜ਼ਾਂ, ਰੂਹਾਂ ਖੁਸ਼ ਕਰਤੀਆਂ। ਕੋਈ ਪੰਜ ਹਜ਼ਾਰ ਨਹੀਂ, ਕੋਈ ਛੇ ਹਜ਼ਾਰ ਨਹੀਂ, ਉੱਨੀ ਸੌ ਅਠਵੰਜਾ ਦੇ ਵਿੱਚ ਬਲੇਜ਼ਰ ਲੈ ਜਾਓ, ਚੈੱਕ ਲੈ ਜਾਓ, ਪਲੇਨ ਲੈ ਜਾਓ, ਲਾਈਟ ਲੈ ਜਾਓ, ਡਾਰਕ ਲੈ ਜਾਓ, ਲੌਂਗ ਕੋਟ ਵੀ ਲੈ ਜਾਓ। ਜਿਹੜੇ ਬਾਜ਼ਾਰ 'ਚ ਵਿਕਦੇ ਅੱਠ ਅੱਠ ਹਜ਼ਾਰ ਰੁਪਏ ਦੇ, ਦਸ ਦਸ ਹਜ਼ਾਰ ਰੁਪਏ ਦੇ, ਤਿੰਨ ਹਜ਼ਾਰ ਕਰਤਾ, ਤਿੰਨ ਹਜ਼ਾਰ ਕਰਤਾ, ਤਿੰਨ ਹਜ਼ਾਰ। ਰੰਗ ਕਾਲਾ, ਰੰਗ ਭੂਰਾ, ਰੰਗ ਗ੍ਰੇ, ਜਿਹੜਾ ਮਰਜ਼ੀ ਲੈ ਜਾਓ। ਲੌਂਗ ਕੋਟ ਦੇ ਉੱਤੇ ਵੀ ਲਾ ਦੀ ਜ਼ਬਰਦਸਤ ਸੇਲ।
ਬਾਸਕਟਾਂ ਦੇਖੋ ਕਿੰਨੀ ਕਿੰਨੀ ਟੋਰੀ ਆ ਚੁੱਕੀ ਹੈ ਬਾਸਕਟਾਂ। ਜਦੋਂ ਅਸੀਂ ਕੁੜਤੇ ਉੱਪਰ ਪਾਉਣੀ ਹੈਗੀ ਤੁਸੀਂ ਪਾ ਸਕਦੇ ਹੈਗੇ, ਜੇ ਸ਼ਰਟ ਤੇ ਪਾਉਣੀ ਤਾਂ ਵੀ ਪਾ ਸਕਦੇ ਹੈਗੇ ਆ। ਆਪਾਂ ਤੁਹਾਨੂੰ ਦੇਣੀ ਹੈ ਬਾਸਕਟਾਂ। ਦੇਖੋ ਕਿੰਨੇ ਕਿੰਨੇ ਟੋਰੀ ਟੋਰੀ ਪ੍ਰਿੰਟ ਆ ਚੁੱਕੇ ਹੈਗੇ ਆ। ਨੌ ਸੌ ਅਠਵੰਜਾ ਰੁਪਏ ਤੁਹਾਡੇ ਵਾਸਤੇ ਵੱਡੀਆਂ ਆਫਰਾਂ ਲੱਗ ਚੁੱਕੀਆਂ ਹੈਗੀਆਂ। ਤੁਸੀਂ ਜਿਹੜਾ ਮਰਜ਼ੀ ਸਾਈਜ਼, ਜਿਹੜਾ ਮਰਜ਼ੀ ਕਲਰ ਲੈ ਕੇ ਜਾ ਸਕਦੇ ਪਸੰਦ ਕਰਕੇ।
ਲਓ ਜੀ, ਤੁਸੀਂ ਜਾਣਾ ਜਾਗੋ ਤੇ, ਤੁਸੀਂ ਜਾਣਾ ਨਾਈਟ ਪਾਰਟੀ ਤੇ, ਤੁਸੀਂ ਜਾਣਾ ਹੋਰ ਕਿਤੇ, ਡਿਜ਼ਾਈਨਰ ਕੁਰਤੇ ਪਜਾਮੇ, ਡਿਜ਼ਾਈਨਰ ਕੁਰਤੇ ਪਜਾਮੇ ਆ ਗਏ ਜੀ, ਜਿੰਨੇ ਮਰਜ਼ੀ ਲੈ ਜਾਓ। ਰੰਗ ਚੈੱਕ ਕਰ ਲਓ, ਰੰਗ। ਚਲੋ ਜੀ, ਆ ਜਾਓ, ਆ ਜਾਓ, ਆ ਜਾਓ, ਟੈਚੀ ਭਰ ਕੇ ਲੈ ਜਾਓ। ਦੇਖੋ ਏਅਰਪੋਰਟ ਤੇ ਐਦਾਂ ਜਾਂਦੇ ਟੈਚੀ ਆ। ਕੁੜੀਆਂ ਦੇ ਲਈ ਪਿੰਕ ਰੰਗ, ਮੁੰਡਿਆਂ ਦੇ ਲਈ ਗ੍ਰੀਨ ਰੰਗ, ਭਾਵੇਂ ਬਲੂ, ਭਾਵੇਂ ਗ੍ਰੇ, ਲੈ ਜਾਓ ਜੀ, ਲੈ ਜਾਓ। ਟੈਚੀਆਂ ਦੀ ਵੀ ਫੁੱਲ ਗਾਰੰਟੀ। ਭਾਵੇਂ ਕਹਿੰਦੇ ਕੋਠੇ ਤੋਂ ਸੱਟ ਦਿਓ, ਹੋਣਾ ਹੀ ਕੁਛ ਨਹੀਂ, ਟੁੱਟਣਾ ਹੀ ਕੁਛ ਨਹੀਂ। ਹਰ ਇੱਕ ਤਰ੍ਹਾਂ ਦੀ ਗਾਰੰਟੀ ਲੈ ਰਿਹਾ ਠੋਕ ਵਜਾ ਕੇ। ਛੋਟੇ ਲੈਣੇ ਆ, ਵੱਡੇ ਲੈਣੇ ਆ, ਜਿੱਦਾਂ ਦੀਆਂ ਮਰਜ਼ੀ ਚੀਜ਼ਾਂ ਲੈ ਜਾਓ, ਗਾਰੰਟੀ ਦਿੰਨੇ ਆ, ਗਾਰੰਟੀ। ਤੀਹ ਤੀਹ ਹਜ਼ਾਰ ਵਾਲਾ ਕੱਪੜਾ ਅੱਠ ਅੱਠ ਹਜ਼ਾਰ, ਸੱਤ ਸੱਤ ਹਜ਼ਾਰ, ਨੌ ਨੌ ਹਜ਼ਾਰ ਚ। ਹੋਰ ਬਹੁਤ ਸਾਰੀਆਂ ਵੈਰਾਈਟੀਆਂ ਹੈਗੀਆਂ। ਛੇਤੀ ਪਹੁੰਚੋ। ਟਰੈਕ ਸੂਟ ਲੈਣੇ ਆ, ਲੋਅਰ ਲੈਣੇ ਆ, ਜੀਨ ਦੀਆਂ ਪੈਂਟਾਂ ਲੈਣੀਆਂ, ਤੁਸੀਂ ਜੈਕਟਾਂ ਲੈਣੀਆਂ, ਤੁਸੀਂ ਪਜਾਮੇ ਲੈਣੇ ਆ, ਆ ਜਾਓ Wada Depot ਆਜ਼ਾਦ ਚੌਕ ਬੰਗਾ। ਤੁਸੀਂ ਆਨਲਾਈਨ ਵੀ ਸ਼ਾਪਿੰਗ ਕਰ ਸਕਦੇ ਆ। ਸਾਡਾ ਹੁਣੇ ਪੇਜ ਫੋਲੋ ਕਰ ਲਓ ਇੰਸਟਾਗ੍ਰਾਮ ਤੇ, YouTube ਤੇ ਚਲ ਜਾਓ, ਚਾਹੇ Facebook ਤੇ ਚਲ ਜਾਓ, ਤੇ ਤੁਸੀਂ ਆਨਲਾਈਨ ਵੀ ਕੱਪੜਾ ਆਪਣੇ ਘਰ ਮੰਗਾ ਸਕਦੇ ਆ। ਇਦਾਂ ਦੇ ਟਰੈਕ ਸੂਟ ਬਹੁਤ ਸਾਰੀ ਵੈਰਾਈਟੀ ਮਿਲੂਗੀ। ਹੋਰ ਕੋਈ ਜਾਣਕਾਰੀ ਲੈਣੀ, ਫੋਨ ਕਰ ਲਿਓ ਇਸ ਨੰਬਰ ਤੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, ਸਾਹ ਟੀਵੀ, ਬੰਗਾ।